ਪਹਿਲਾ ਕਾਰਨ ਸੀ, ਸਾਡੇ ਘਰ ਇੱਕ ਮੇਡ ਕੰਮ ਕਰਦੀ ਸੀ, ਪੰਜ ਹਜ਼ਾਰ ਰੁਪਈਆ ਅਸੀਂ ਉਹਨੂੰ ਤਨਖਾਹ ਦਿੰਦੇ ਸੀ। ਉਹ ਕਹਿੰਦੀ ਸੀ ਕਿ ਅੰਕਲ, ਮੈਨੂੰ ਇਕੱਤੀ ਸੌ ਰੁਪਈਆ ਪੰਦਰਾਂ ਤਰੀਕ ਨੂੰ ਦੇ ਦਿਆ ਕਰੋ, ਬਾਕੀ ਬਣਦੀ ਤਨਖਾਹ ਮੇਰੀ ਤੀਹ ਨੂੰ ਦਿਆ ਕਰੋ। ਮੈਂ ਦੋ ਤਿੰਨ ਮਹੀਨੇ ਦਿੱਤੇ। ਉਸ ਤੋਂ ਬਾਅਦ ਮੈਂ ਹੈਰਾਨ ਹੋ ਕੇ ਪੁੱਛਿਆ ਵੀ ਬੇਟਾ, ਤੂੰ ਕੀ ਕੰਮ ਕਰਦੀ ਹੈ ਵੀ ਇਕੱਤੀ ਸੌ ਰੁਪਈਆ ਪੰਦਰਾਂ ਤਰੀਕ ਨੂੰ? ਮੈਂ ਮੇਰੀ ਵੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ ਜਦੋਂ ਉਹਨੇ ਕਿਹਾ ਕਿ ਮੈਂ ਇਕੱਤੀ ਸੌ ਰੁਪਈਆ ਪੰਜਾਹ ਹਜ਼ਾਰ ਕਰਜ਼ਾ ਚੁੱਕਿਆ ਸੀ ਜਦੋਂ ਮੇਰੇ ਸਹੁਰੇ ਦੀ ਡੈਥ ਹੋਈ ਸੀ, ਉਹ ਕਰਜ਼ੇ ਦੀ ਮੈਂ ਕਿਸ਼ਤ ਦਿੰਦੀ ਹਾਂ। ਤੇ ਮੈਂ ਕਿਹਾ, ਤੂੰ ਕਿਉਂ ਬੇਟਾ ਇਹ ਫਾਹਾ ਲਿਆ? ਕਹਿੰਦੀ, ਸਾਰੇ ਅੰਕਲ ਕਰਦੇ ਸੀ, ਮੈਨੂੰ ਵੀ ਦੇਖੋ ਦੇਖੀ ਕਰਨਾ ਪਿਆ। ਉਦੋਂ ਮੈਨੂੰ ਮਹਿਸੂਸ ਹੋਇਆ ਕਿ ਜਿਹੜੇ ਅਸੀਂ ਕਰਨ ਵਾਲੇ ਬੰਦੇ ਆ, ਉਹ ਜ਼ਿਆਦਾ ਕਸੂਰਵਾਰ ਆ ਕਿ ਸਾਨੂੰ ਦੇਖਾ ਦੇਖੀ ਜਿਹੜੇ ਛੋਟੇ ਬੰਦੇ ਨਹੀਂ ਕਰ ਸਕਦੇ, ਉਹਨਾਂ ਨੂੰ ਕਰਨਾ ਪੈਂਦਾ। ਦੂਸਰੀ ਗੱਲ, ਸਾਡੇ ਕੋਲ, ਮੇਰੇ ਵੀਰ ਜੀ ਕੋਲ ਅ, ਕਿਸਾਨ ਦਾ ਸੁਸਾਈਡ ਪ੍ਰੀਵੈਂਸ਼ਨ ਪ੍ਰੋਗਰਾਮ ਸੀ ਜਿਹੜਾ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਸੀ। ਜਦੋਂ ਪਿੰਡਾਂ 'ਚ ਜਾਂਦੇ ਸੀ, ਇਹੀ ਕਾਰਨ ਜਿਹੜਾ ਅ, ਦੇਖਿਆ ਜਾਂਦਾ ਸੀ, ਜਾਂ ਉਹਨਾਂ ਨੇ ਵਿਆਹ ਤੇ ਕਰਜ਼ਾ ਲਿਆ ਸੀ, ਜਾਂ ਭੋਗ ਤੇ ਕਰਜ਼ਾ ਲਿਆ, ਜਾਂ ਕਾਰ ਤੇ ਜਾਂ ਕੋਠੀ ਬਣਾਉਣ ਤੇ ਕਰਜ਼ਾ ਲਿਆ ਸੀ। ਇਹਨਾਂ ਕਰਜ਼ਿਆਂ ਕਾਰਨ ਕਰਕੇ ਉਹ ਸੁਸਾਈਡ ਰੇਟ ਜਿਹੜਾ ਸੀ ਹਿੰਦੁਸਤਾਨ, ਪੰਜਾਬ ਵਿੱਚ ਖਾਸ ਕਰ ਵੱਧ ਰਿਹਾ ਸੀ। ਉਹਦੇ ਦੋ ਕਾਰਨਾਂ ਕਰਕੇ ਅਸੀਂ ਇਹ ਤਹੱਈਆ ਕੀਤਾ ਸਾਰਿਆਂ ਨੇ ਕਿ ਪੰਜਾਬ ਨੂੰ ਸਾਦਗੀ ਵਾਲੇ ਪਾਸੇ ਲੈ ਕੇ ਆਈਏ। ਅਗਰ ਸਾਡਾ ਪੰਜਾਬ ਵਿਖਾਵੇ ਨੂੰ ਛੱਡ ਕੇ ਸਾਦਗੀ ਵਾਲੇ ਪਾਸੇ ਤੁਰ ਗਿਆ, ਸਾਡੇ ਇੱਕ ਤਾਂ ਪੈਸੇ ਬਚਣਗੇ, ਦੂਸਰਾ ਸਾਡਾ ਟਾਈਮ ਬਚੇਗਾ।